ਐਮਨਾਬਾਦ ਸੀ ਰਹਿੰਦਾ ਇੱਕ ਕਿਰਤੀ, ਭਾਈ ਲਾਲੋ ਤਰਖਾਣ। ਆਪ ਨਾਰਾਇਣ ਇੱਕ ਦਿਨ ਉਸਨੂੰ ਦਰਸ਼ਨ ਦਿੱਤੇ ਆਣ। ਗੁਰੂ ਨਾਨਕ ਤੇ ਭਾਈ ਮਰਦਾਨਾ, ਕਹਿਣ ਛਕਾਓ ਪ੍ਰਸਾਦਾ। ਪ੍ਰੇਮ ਚ ਤਿਆਰ ਕਰਨ ਦੋਏ ਜੀ, ਅੰਮ੍ਰਿਤ ਭੋਜਨ ਸਾਦਾ। ਸਾਦਾ ਭੋਜਨ ਛਕ ਭਾਈ ਮਰਦਾਨਾ ਹੋਇਆ ਵਿਸਮਾਦ। ਸੁੱਚੀ ਕਿਰਤ ਦੀ ਰੋਟੀ ਵਿੱਚ ਸੀ ਅੰਮ੍ਰਿਤ ਜੈਸਾ ਸਵਾਦ। ਉਧਰ ਮਲਿਕ ਭਾਗੋ ਨੇ ਵੀ ਬ੍ਰਹਮ ਭੋਜ ਕਰਵਾਇਆ। ਬ੍ਰਹਮ ਭੋਜ ਵਿੱਚ ਸਭ ਵਰਨਾਂ ਦੇ ਲੋਕਾਂ ਨੂੰ ਬੁਲਵਾਇਆ। ਬਰਦਾਸ਼ਤ ਨਾ ਕੀਤਾ ਨਾਨਕ ਨੇ, ਲਾਲੋ ਘਰ ਡੇਰਾ ਲਾਇਆ। ਮਲਿਕ ਭਾਗੋ ਨੇ ਗੁਰੂ ਨਾਨਕ ਤੇ ਲਾਲੋ ਨੂੰ ਵੀ ਸੱਦਾ ਭਿਜਵਾਇਆ। ਪਰ ਗੁਰੂ ਸਾਹਿਬ ਨਾ ਗਏ ਭਾਗੋ ਦੇ, ਕਿਰਤ ਨਹੀਂ ਸੀ ਉਸ ਸੁੱਚੀ। ਭਲੀ ਕਮਾਈ ਲਾਲੋ ਕੀ, ਭਗਤਾਂ ਕੀ ਸੁਰਤੀ ਉੱਚੀ। ਅਧਰਮ ਦੀ ਰੋਟੀ ਲਹੂ ਗਰੀਬ ਦਾ, ਜ਼ਹਿਰ ਵਾਂਗ ਹੈ ਹੁੰਦਾ। ਸੱਚੀ ਕਿਰਤ ਦੁੱਧ ਅੰਮ੍ਰਿਤ ਵਾਂਗ ਇਹ ਰੋਟੀ ਵਿੱਚ ਵਰਤੰਤਾ। ਲਾਲੋ ਭਗਤ ਗੁਰੂ ਕਾ ਵੱਡਾ, ਸਤਿਗੁਰ ਰੱਖੇ ਪਤ। ਜੈਸੀ ਖਸਮ ਕੀ ਬਾਣੀ, ਤੈਸਾ ਗਿਆਨ ਮੰਨੇ ਉਹ ਸਤ। ਜੈਸੀ ਖਸਮ ਕੀ ਬਾਣੀ, ਲਾਲੋ ਗਿਆਨ ਮੰਨੇ ਉਹ ਸਤ।